ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਇਹ ਕੀ ਹੋਇਆ ਕੀ ਹੈ ਜੀ, ਤੁਹਾਡਾ ਝਗੜਾ ਕੀ ਹੋਇਆ?
ਸਰ, ਮੈਂ ਦੀਪਕ ਕੁਮਾਰ, ਹਾਕੀ ਕੋਚ ਕਪੂਰਥਲਾ। ਅਸੀਂ ਸੈਂਟਰ ਚਲਾਉਂਦੇ ਹਾਂ ਜੀ ਹਾਕੀ ਦਾ। ਸਾਡੀ ਗਰਾਊਂਡ ਹਾਕੀ ਔਰ ਐਥਲੈਟਿਕ ਗਰਾਊਂਡ ਹੈਗੀ ਹੈ ਜੀ। ਉਹਦੇ ਵਿੱਚ ਅਨਸੈਸਰੀ ਤੌਰ ਤੇ ਕ੍ਰਿਕਟ ਜਾਂ ਅਦਰ ਗੇਮਸ ਖੇਡ ਕੇ ਉਹਨੂੰ ਖਰਾਬ ਕੀਤਾ ਜਾਂਦਾ ਵਾ ਜੀ। ਤੇ ਸਾਡੇ ਰੋਕੇ ਤੋਂ ਬਾਅਦ ਵੀ ਉਹ ਉੱਥੇ ਖੇਡਦੇ ਆ ਜੀ। ਅੱਜ ਸਾਡਾ ਸੈਸ਼ਨ ਸੀ ਉੱਥੇ ਬੱਚਿਆਂ ਦੇ ਨਾਲ, 40-50 ਬੱਚੇ, ਵਿੱਚ ਕੁੜੀਆਂ ਛੋਟੀ ਛੋਟੀਆਂ, ਬੱਚੇ ਮੁੰਡੇ। ਤੇ ਆਹ ਜਿਹੜੇ ਬੰਦੇ ਆ ਜੀ ਉੱਥੇ ਆਏ ਸੀਗੇ ਜੀ, ਉਹਨਾਂ ਦੇ ਸਾਡੇ ਬੱਚੇ ਦੀ ਕਿਸੇ ਦੀ ਬਾਲ ਵੱਜ ਗਈ ਹੈ।
ਉਹ ਕੀ ਕਰਨ ਆਏ ਸੀ ਸਰ ਉੱਥੇ?
ਉਹ ਸਰ ਆਪਣਾ ਇੰਜੋਇਮੈਂਟ ਕਰਦੇ ਆ ਜੀ, ਉੱਥੇ ਪਾਰਟੀ ਕਰਦੇ ਆ, ਹਰ ਐਤਵਾਰ ਉੱਥੇ ਕ੍ਰਿਕਟ ਖੇਡਦੇ ਆ ਜੀ ਤੇ ਉਹ ਇੰਜੋਇਮੈਂਟ ਕਰਦੇ ਆ ਜੀ। ਸਾਡੇ ਬੱਚੇ ਦੀ ਬੋਲ ਉਹਨਾਂ ਦੇ ਵੱਜ ਗਈ ਇੱਕ ਪਰਸਨ ਦੇ। ਉਹਨਾਂ ਨੇ ਬੱਚਿਆਂ ਨੂੰ ਗਾਲਾਂ ਕੱਢੀਆਂ ਮਾਂ ਭੈਣ ਦੀਆਂ, ਕੁੜੀਆਂ, ਛੋਟੀ ਛੋਟੀ ਕੁੜੀਆਂ ਨੂੰ। ਤੇ ਜਦੋਂ ਮੈਂ ਉਹਨਾਂ ਨੂੰ ਰੋਕਣ ਆਇਆ ਤੇ ਮੇਰੇ ਨਾਲ ਹੱਥੋਂ ਪਾਈ ਕੀਤੀ ਆ ਤੇ ਮੇਰੇ ਮੂੰਹ ਤੇ ਮਾਰਿਆ ਜੀ, ਮੈਂ ਬੇਹੋਸ਼ ਹੋ ਗਿਆ ਜੀ। ਮੇਰੇ ਬੱਚਿਆਂ ਨੇ ਮੇਰੇ ਮੂੰਹ ਦੇ ਉੱਤੇ ਪਾਣੀ ਪਾ ਕੇ ਮੈਨੂੰ ਹੋਸ਼ 'ਚ ਲਿਆਂਦਾ। ਆਹ ਕੱਪੜੇ ਪਾੜ ਦਿੱਤੇ ਆ ਜੀ, ਆਹ ਸਾਰਾ ਸਨੈਚ ਕੀਤਾ ਜੀ। ਉਸ ਤੋਂ ਬਾਅਦ ਮੇਰੇ ਹੀ ਅਗੇਂਸਟ ਉਹ ਪੁਲਿਸ ਦੇ ਵਿੱਚ ਕਾਰਵਾਈ ਕਰ ਰਹੀ ਹੈ ਤੇ ASI ਸਾਹਿਬ ਦਾ ਮੈਨੂੰ ਫੋਨ ਆਇਆ ਵਾ ਕਿ ਥਾਣੇ ਆ ਕੇ ਰਿਪੋਰਟ ਕਰੋ ਜੀ। ਮੈਂ ਇੱਥੇ ਹੈਗਾ ਜੀ, ਮੈਂ ਕਿਵੇਂ ਜਾਵਾਂ ਜੀ ਥਾਣੇ? ਇਹਨਾਂ ਦੇ ਮੈਂ ਇਹ ਮੰਗ ਕਰਦਾ ਜੀ, ਜਿਹੜੇ ਇਹ ਬੰਦੇ 'ਚ ਇਨਵੋਲਵ ਆ ਸੁਖਦੇਵ ਸਿੰਘ ਨਾਨਕਪੁਰੀਆ ਜੀ, ਇਹ ਆਪਣੇ ਆਪ ਨੂੰ ਪੋਲੀਟੀਸ਼ੀਅਨ ਕਹਿੰਦੇ ਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਇਹਨਾਂ ਨੇ ਸਾਨੂੰ ਉੱਥੇ ਵੀ ਧਮਕਾਇਆ। ਇਹਨਾਂ ਦਾ ਨਾਮ ਬਲਵਿੰਦਰ ਸਿੰਘ ਮੋਮੀ ਐਡਵੋਕੇਟ ਨੇ ਜੀ। ਆਹ ਹਰਪਾਲ ਸਿੰਘ ਥਿੰਦ ਜਿਹੜੇ ਹੈਗੇ ਜੀ, ਸਿੰਘ ਕਲੀਨਿਕ ਵਾਲੇ ਜੱਟਪੁਰਾ, ਇਹ ਨਾਲ ਹੈ ਜੀ। ਤੇ ਇਹਨਾਂ ਦੇ ਜਿਹੜੇ ਮੋਹਰੀ ਸੀਗੇ, ਜਿਨ੍ਹਾਂ ਨੇ ਰੋਡ ਲੈ ਕੇ ਆਏ ਸੀਗੇ ਜੀ, ਪ੍ਰਕਾਸ਼ ਸਿੰਘ ਭੰਡਾਲ ਜੀ, ਇਹ ਮਾਡਲ ਟਾਊਨ ਵਿੱਚ ਰਹਿੰਦੇ ਆ ਜੀ, ਅਮਰੀਕਾ ਤੋਂ ਆਏ ਹੋਏ ਆ। ਇਹ ਸਭ ਤੋਂ ਮੋਹਰੀ ਸੀਗੇ ਜੀ। ਨਾਲ ਉਹਨਾਂ ਦੇ ਨਾਲ ਸੁਖਦੇਵ ਸਿੰਘ ਨਾਨਕਪੁਰੀਆ ਦੇ ਦੋਵੇਂ ਭਰਾ ਗੁਰਮੇਲ ਸਿੰਘ, ਜਿਹਨੇ ਮੈਨੂੰ ਮਾਰਿਆ, ਮੂੰਹ ਦੇ ਉੱਤੇ ਮਾਰਿਆ ਵਾ ਜੀ, ਤੇ ਨਾਲ ਸੁਖਦੇਵ ਸਿੰਘ ਜੀ ਹੈਗੇ ਜੀ, ਇਹਨਾਂ ਦੇ ਭਰਾ ਸੁਖਦੇਵ ਸਿੰਘ ਨਾਨਕ। ਇਹਨਾਂ ਸਾਰਿਆਂ ਨੇ ਮਿਲ ਕੇ ਕੁੱਟਿਆ ਜੀ ਸਾਨੂੰ ਔਰ ਬੱਚੇ ਡਰੇ ਹੋਏ, ਸਹਿਮੇ ਹੋਏ ਸੀਗੇ ਜੀ। ਇਹਦੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਜੀ ਕਿ ਇੱਥੇ ਬੱਚਿਆਂ ਦੀ ਸੁਰੱਖਿਆ ਕੀਤੀ ਜਾਵੇ, ਇੱਦਾਂ ਦੇ ਜਿਹੜੇ ਅਨਸਰ ਹੈਗੇ ਆ, ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਇਹ ਕੀ ਹੋਇਆ ਕੀ ਹੈ ਜੀ, ਤੁਹਾਡਾ ਝਗੜਾ ਕੀ ਹੋਇਆ?
ਸਰ, ਮੈਂ ਦੀਪਕ ਕੁਮਾਰ, ਹਾਕੀ ਕੋਚ ਕਪੂਰਥਲਾ। ਅਸੀਂ ਸੈਂਟਰ ਚਲਾਉਂਦੇ ਹਾਂ ਜੀ ਹਾਕੀ ਦਾ। ਸਾਡੀ ਗਰਾਊਂਡ ਹਾਕੀ ਔਰ ਐਥਲੈਟਿਕਸ ਗਰਾਊਂਡ ਹੈਗੀ ਹੈ ਜੀ। ਉਹਦੇ ਵਿੱਚ ਅਨਸੈਸਰੀ ਤੌਰ ਤੇ ਕ੍ਰਿਕਟ ਜਾਂ ਅਦਰ ਗੇਮਸ ਖੇਡ ਕੇ ਉਹਨੂੰ ਖਰਾਬ ਕੀਤਾ ਜਾਂਦਾ ਵਾ ਜੀ। ਤੇ ਸਾਡੇ ਰੋਕੇ ਤੋਂ ਬਾਅਦ ਵੀ ਉਹ ਉੱਥੇ ਖੇਡਦੇ ਆ ਜੀ। ਅੱਜ ਸਾਡਾ ਸੈਸ਼ਨ ਸੀ ਉੱਥੇ ਬੱਚਿਆਂ ਦੇ ਨਾਲ, 40-50 ਬੱਚੇ, ਵਿੱਚ ਕੁੜੀਆਂ ਛੋਟੀ ਛੋਟੀਆਂ, ਬੱਚੇ ਮੁੰਡੇ। ਤੇ ਆਹ ਜਿਹੜੇ ਬੰਦੇ ਆ ਜੀ ਉੱਥੇ ਆਏ ਸੀਗੇ ਜੀ, ਉਹਨਾਂ ਦੇ ਸਾਡੇ ਬੱਚੇ ਦੀ ਕਿਸੇ ਦੀ ਬਾਲ ਵੱਜ ਗਈ।
ਉਹ ਕੀ ਕਰਨ ਆਏ ਸੀ ਸਰ?
ਉਹ ਸਰ ਆਪਣਾ ਇੰਜੋਇਮੈਂਟ ਕਰਦੇ ਆ ਜੀ, ਉੱਥੇ ਪਾਰਟੀ ਕਰਦੇ ਆ, ਹਰ ਐਤਵਾਰ ਉੱਥੇ ਕ੍ਰਿਕਟ ਖੇਡਦੇ ਆ ਜੀ ਤੇ ਉਹ ਇੰਜੋਇਮੈਂਟ ਕਰਦੇ ਆ ਜੀ। ਸਾਡੇ ਬੱਚੇ ਦੀ ਬਾਲ ਉਹਨਾਂ ਦੇ ਵੱਜ ਗਈ ਇੱਕ ਪਰਸਨ ਦੇ। ਉਹਨਾਂ ਨੇ ਬੱਚਿਆਂ ਨੂੰ ਗਾਲਾਂ ਕੱਢੀਆਂ ਮਾਂ ਭੈਣ ਦੀਆਂ, ਕੁੜੀਆਂ, ਛੋਟੀ ਛੋਟੀ ਕੁੜੀਆਂ ਨੇ। ਤੇ ਜਦੋਂ ਮੈਂ ਉਹਨਾਂ ਨੂੰ ਰੋਕਣ ਆਇਆ ਤੇ ਮੇਰੇ ਨਾਲ ਹੱਥੋਂ ਪਾਈ ਕੀਤੀ ਆ ਤੇ ਮੇਰੇ ਮੂੰਹ ਤੇ ਮਾਰਿਆ ਜੀ, ਮੈਂ ਬੇਹੋਸ਼ ਹੋ ਗਿਆ ਜੀ। ਮੇਰੇ ਬੱਚਿਆਂ ਨੇ ਮੇਰੇ ਮੂੰਹ ਦੇ ਉੱਤੇ ਪਾਣੀ ਪਾ ਕੇ ਮੈਨੂੰ ਹੋਸ਼ 'ਚ ਲਿਆਂਦਾ। ਆਹ ਕੱਪੜੇ ਪਾੜ ਦਿੱਤੇ ਆ ਜੀ, ਆਹ ਸਾਰਾ ਸਨੈਚ ਕੀਤਾ ਜੀ। ਉਸ ਤੋਂ ਬਾਅਦ ਮੇਰੇ ਹੀ ਅਗੇਂਸਟ ਉਹ ਪੁਲਿਸ ਦੇ ਵਿੱਚ ਕਾਰਵਾਈ ਕਰ ਰਹੀ ਹੈ ਤੇ ਏਐਸਆਈ ਸਾਹਿਬ ਦਾ ਮੈਨੂੰ ਫੋਨ ਆਇਆ ਵਾ ਕਿ ਥਾਣੇ ਆ ਕੇ ਰਿਪੋਰਟ ਕਰੋ ਜੀ। ਮੈਂ ਇੱਥੇ ਹੈਗਾ ਜੀ, ਮੈਂ ਕਿਵੇਂ ਜਾਵਾਂ ਜੀ ਥਾਣੇ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ?
ਮੈਂ ਇਹ ਮੰਗ ਕਰਦਾ ਜੀ, ਜਿਹੜੇ ਇਹ ਬੰਦੇ 'ਚ ਇਨਵੋਲਵ ਆ, ਸੁਖਦੇਵ ਸਿੰਘ ਨਾਨਕਪੁਰੀਆ ਜੀ, ਇਹ ਆਪਣੇ ਆਪ ਨੂੰ ਪੋਲੀਟੀਸ਼ੀਅਨ ਕਹਿੰਦੇ ਆ ਜੀ। ਇਹਨਾਂ ਨੇ ਸਾਨੂੰ ਉੱਥੇ ਵੀ ਧਮਕਾਇਆ। ਇਹਨਾਂ ਦਾ ਨਾਮ ਬਲਵਿੰਦਰ ਸਿੰਘ ਮੋਮੀ ਐਡਵੋਕੇਟ ਨੇ ਜੀ। ਆਹ ਹਰਪਾਲ ਸਿੰਘ ਥਿੰਦ ਜਿਹੜੇ ਹੈਗੇ ਆ ਜੀ, ਸਿੰਘ ਕਲੀਨਿਕ ਵਾਲੇ ਜੱਟਪੁਰਾ, ਇਹ ਨਾਲ ਹੈ ਜੀ। ਤੇ ਇਹਨਾਂ ਦੇ ਜਿਹੜੇ ਮੋਹਰੀ ਸੀਗੇ, ਜਿਨ੍ਹਾਂ ਨੇ ਰੋਡ ਲੈ ਕੇ ਆਏ ਸੀਗੇ ਜੀ, ਪ੍ਰਕਾਸ਼ ਸਿੰਘ ਭੰਡਾਲ ਜੀ, ਇਹ ਮਾਡਲ ਟਾਊਨ ਵਿੱਚ ਰਹਿੰਦੇ ਆ ਜੀ, ਅਮਰੀਕਾ ਤੋਂ ਆਏ ਹੋਏ ਆ। ਇਹ ਸਭ ਤੋਂ ਮੋਹਰੀ ਸੀਗੇ ਜੀ। ਨਾਲ ਉਹਨਾਂ ਦੇ ਨਾਲ ਸੁਖਦੇਵ ਸਿੰਘ ਨਾਨਕਪੁਰੀਆ ਦੇ ਦੋਵੇਂ ਭਰਾ, ਗੁਰਮੇਲ ਸਿੰਘ ਜਿਹਨੇ ਮੈਨੂੰ ਮਾਰਿਆ, ਮੂੰਹ ਦੇ ਉੱਤੇ ਮਾਰਿਆ ਵਾ ਜੀ, ਤੇ ਨਾਲ ਸੁਖਦੇਵ ਸਿੰਘ ਜਿਹੜੇ ਹੈਗੇ ਜੀ ਇਹਨਾਂ ਦੇ ਭਰਾ ਸੁਖਦੇਵ ਸਿੰਘ ਨਾਨਕਪੁਰੀਆ, ਇਹਨਾਂ ਸਾਰਿਆਂ ਨੇ ਮਿਲ ਕੇ ਕੁੱਟਿਆ ਸਾਨੂੰ ਔਰ ਬੱਚੇ ਡਰੇ ਹੋਏ, ਸਹਿਮੇ ਹੋਏ ਸੀਗੇ ਜੀ। ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਜੀ ਕਿ ਇੱਥੇ ਬੱਚਿਆਂ ਦੀ ਸੁਰੱਖਿਆ ਕੀਤੀ ਜਾਵੇ, ਇੱਦਾਂ ਦੇ ਜਿਹੜੇ ਅਨਸਰ ਹੈਗੇ ਆ, ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਇਹ ਕੀ ਹੋਇਆ ਕੀ ਹੈ ਜੀ, ਤੁਹਾਡਾ ਝਗੜਾ ਕੀ ਹੋਇਆ?
ਸਰ, ਮੈਂ ਦੀਪਕ ਕੁਮਾਰ, ਹਾਕੀ ਕੋਚ ਕਪੂਰਥਲਾ। ਅਸੀਂ ਸੈਂਟਰ ਚਲਾਉਂਦੇ ਹਾਂ ਜੀ ਹਾਕੀ ਦਾ। ਸਾਡੀ ਗਰਾਊਂਡ ਹਾਕੀ ਔਰ ਐਥਲੈਟਿਕਸ ਗਰਾਊਂਡ ਹੈਗੀ ਹੈ ਜੀ। ਉਹਦੇ ਵਿੱਚ ਅਨਸੈਸਰੀ ਤੌਰ ਤੇ ਕ੍ਰਿਕਟ ਜਾਂ ਅਦਰ ਗੇਮਸ ਖੇਡ ਕੇ ਉਹਨੂੰ ਖਰਾਬ ਕੀਤਾ ਜਾਂਦਾ ਵਾ ਜੀ। ਤੇ ਸਾਡੇ ਰੋਕੇ ਤੋਂ ਬਾਅਦ ਵੀ ਉਹ ਉੱਥੇ ਖੇਡਦੇ ਆ ਜੀ। ਅੱਜ ਸਾਡਾ ਸੈਸ਼ਨ ਸੀ ਉੱਥੇ ਬੱਚਿਆਂ ਦੇ ਨਾਲ, 40-50 ਬੱਚੇ, ਵਿੱਚ ਕੁੜੀਆਂ ਛੋਟੀ ਛੋਟੀਆਂ, ਬੱਚੇ ਮੁੰਡੇ।
ਤੇ ਆਹ ਜਿਹੜੇ ਬੰਦੇ ਆ ਜੀ, ਉੱਥੇ ਆਏ ਸੀਗੇ ਜੀ, ਉਹਨਾਂ ਦੇ ਸਾਡੇ ਬੱਚੇ ਦੀ ਕਿਸੇ ਦੀ ਬਾਲ ਵੱਜ ਗਈ।
ਉਹ ਕੀ ਕਰਨ ਆਏ ਸੀ ਸਰ ਉੱਥੇ?
ਉਹ ਸਰ ਆਪਣਾ ਇੰਜੋਇਮੈਂਟ ਕਰਦੇ ਆ ਜੀ, ਉੱਥੇ ਪਾਰਟੀ ਕਰਦੇ ਆ, ਹਰ ਐਤਵਾਰ ਉੱਥੇ ਕ੍ਰਿਕਟ ਖੇਡਦੇ ਆ ਜੀ ਤੇ ਉਹ ਇੰਜੋਇਮੈਂਟ ਕਰਦੇ ਆ ਜੀ। ਸਾਡੇ ਬੱਚੇ ਦੀ ਬੋਲ ਉਹਨਾਂ ਦੀ ਵੱਜ ਗਈ ਇੱਕ ਪਰਸਨ ਦੇ। ਉਹਨਾਂ ਨੇ ਬੱਚਿਆਂ ਨੂੰ ਗਾਲਾਂ ਕੱਢੀਆਂ, ਮਾਂ ਭੈਣ ਦੀਆਂ, ਕੁੜੀਆਂ, ਛੋਟੀ ਛੋਟੀ ਕੁੜੀਆਂ ਨੂੰ। ਤੇ ਜਦੋਂ ਮੈਂ ਉਹਨਾਂ ਨੂੰ ਰੋਕਣ ਆਇਆ ਤੇ ਮੇਰੇ ਨਾਲ ਹੱਥੋਂ ਪਾਈ ਕੀਤੀ ਆ ਤੇ ਮੇਰੇ ਮੂੰਹ ਤੇ ਮਾਰਿਆ ਜੀ, ਮੈਂ ਬੇਹੋਸ਼ ਹੋ ਗਿਆ ਜੀ। ਮੇਰੇ ਬੱਚਿਆਂ ਨੇ ਮੇਰੇ ਮੂੰਹ ਦੇ ਉੱਤੇ ਪਾਣੀ ਪਾ ਕੇ ਮੈਨੂੰ ਹੋਸ਼ 'ਚ ਲਿਆਂਦਾ। ਆਹ ਕੱਪੜੇ ਪਾੜ ਦਿੱਤੇ ਆ ਜੀ, ਆਹ ਸਾਰਾ ਸਨੈਚ ਕੀਤਾ ਜੀ। ਉਸ ਤੋਂ ਬਾਅਦ ਮੇਰੇ ਹੀ ਅਗੇਂਸਟ ਉਹ ਪੁਲਿਸ ਦੇ ਵਿੱਚ ਕਾਰਵਾਈ ਕਰ ਰਹੀ ਹੈ ਤੇ ASI ਸਾਹਿਬ ਦਾ ਮੈਨੂੰ ਫੋਨ ਆਇਆ ਵਾ ਕਿ ਥਾਣੇ ਆ ਕੇ ਰਿਪੋਰਟ ਕਰੋ ਜੀ। ਮੈਂ ਇੱਥੇ ਹੈਗਾ ਜੀ, ਮੈਂ ਕਿਵੇਂ ਜਾਵਾਂ ਜੀ ਥਾਣੇ? ਇਹਨਾਂ ਦੇ ਜਿਹੜੇ ਮੈਂ ਇਹ ਮੰਗ ਕਰਦਾ ਜੀ, ਜਿਹੜੇ ਇਹ ਬੰਦੇ 'ਚ ਇਨਵੋਲਵ ਆ, ਸੁਖਦੇਵ ਸਿੰਘ ਨਾਨਕਪੁਰੀਆ ਜੀ, ਇਹ ਆਪਣੇ ਆਪ ਨੂੰ ਪੋਲੀਟੀਸ਼ੀਅਨ ਕਹਿੰਦੇ ਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹਨਾਂ ਨੇ ਸਾਨੂੰ ਉੱਥੇ ਵੀ ਧਮਕਾਇਆ। ਇਹਨਾਂ ਦਾ ਨਾਮ ਬਲਵਿੰਦਰ ਸਿੰਘ ਮੋਮੀ ਐਡਵੋਕੇਟ ਨੇ ਜੀ। ਆਹ ਹਰਪਾਲ ਸਿੰਘ ਥਿੰਦ ਜਿਹੜੇ ਹੈਗੇ ਜੀ, ਸਿੰਘ ਕਲੀਨਿਕ ਵਾਲੇ ਜੱਟਪੁਰਾ, ਇਹ ਨਾਲ ਹੈ ਜੀ। ਤੇ ਇਹਨਾਂ ਦੇ ਜਿਹੜੇ ਮੋਹਰੀ ਸੀਗੇ, ਜਿਨ੍ਹਾਂ ਨੇ ਰੋਡ ਲੈ ਕੇ ਆਏ ਸੀਗੇ ਜੀ, ਪ੍ਰਕਾਸ਼ ਸਿੰਘ ਭੰਡਾਲ ਜੀ, ਇਹ ਮਾਡਲ ਟਾਊਨ ਵਿੱਚ ਰਹਿੰਦੇ ਆ ਜੀ, ਅਮਰੀਕਾ ਤੋਂ ਆਏ ਹੋਏ ਆ। ਇਹ ਸਭ ਤੋਂ ਮੋਹਰੀ ਸੀਗੇ ਜੀ। ਨਾਲ ਉਹਨਾਂ ਦੇ ਨਾਲ ਸੁਖਦੇਵ ਸਿੰਘ ਨਾਨਕਪੁਰੀਆ ਦੇ ਦੋਵੇਂ ਭਰਾ, ਗੁਰਮੇਲ ਸਿੰਘ ਜਿਹਨੇ ਮੈਨੂੰ ਮਾਰਿਆ, ਮੂੰਹ ਦੇ ਉੱਤੇ ਮਾਰਿਆ ਹੋਇਆ ਜੀ, ਤੇ ਨਾਲ ਸੁਖਦੇਵ ਸਿੰਘ ਜੀ ਹੈਗੇ ਜੀ, ਇਹਨਾਂ ਦੇ ਭਰਾ ਸੁਖਦੇਵ ਸਿੰਘ ਨਾਨਕਪੁਰੀਆ। ਇਹਨਾਂ ਸਾਰਿਆਂ ਨੇ ਮਿਲ ਕੇ ਕੁੱਟਿਆ ਸਾਨੂੰ ਔਰ ਬੱਚੇ ਡਰੇ ਹੋਏ, ਸਹਿਮੇ ਹੋਏ ਸੀਗੇ ਜੀ। ਇਹਦੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਜੀ ਕਿ ਇੱਥੇ ਬੱਚਿਆਂ ਦੀ ਸੁਰੱਖਿਆ ਕੀਤੀ ਜਾਵੇ, ਇੱਦਾਂ ਦੇ ਜਿਹੜੇ ਅਨਸਰ ਹੈਗੇ ਆ, ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਤੇ ਕੀ ਹੋਇਆ ਕੀ ਹੈ ਜੀ, ਤੁਹਾਡਾ ਝਗੜਾ ਕੀ ਹੋਇਆ?
ਸਰ, ਮੈਂ ਦੀਪਕ ਕੁਮਾਰ, ਹਾਕੀ ਕੋਚ ਕਪੂਰਥਲਾ। ਅਸੀਂ ਸੈਂਟਰ ਚਲਾਉਂਦੇ ਹਾਂ ਜੀ ਹਾਕੀ ਦਾ। ਸਾਡੀ ਗਰਾਊਂਡ ਹਾਕੀ ਔਰ ਐਥਲੈਟਿਕਸ ਗਰਾਊਂਡ ਹੈਗੀ ਹੈ ਜੀ। ਉਹਦੇ ਵਿੱਚ ਅਨਸੈਸਰੀ ਤੌਰ ਤੇ ਕ੍ਰਿਕਟ ਜਾਂ ਅਦਰ ਗੇਮਸ ਖੇਡ ਕੇ ਉਹਨੂੰ ਖਰਾਬ ਕੀਤਾ ਜਾਂਦਾ ਵਾ ਜੀ। ਤੇ ਸਾਡੇ ਰੋਕੇ ਤੋਂ ਬਾਅਦ ਵੀ ਉਹ ਉੱਥੇ ਖੇਡਦੇ ਆ ਜੀ। ਅੱਜ ਸਾਡਾ ਸੈਸ਼ਨ ਸੀ ਉੱਥੇ ਬੱਚਿਆਂ ਦੇ ਨਾਲ, 40-50 ਬੱਚੇ ਵਿੱਚ ਕੁੜੀਆਂ, ਛੋਟੀ ਛੋਟੀਆਂ ਬੱਚੇ, ਮੁੰਡੇ ਆ। ਤੇ ਆਹ ਜਿਹੜੇ ਬੰਦੇ ਆ ਜੀ, ਉੱਥੇ ਆਏ ਸੀਗੇ ਜੀ, ਉਹਨਾਂ ਦੇ ਸਾਡੇ ਬੱਚੇ ਦੀ ਕਿਸੇ ਦੀ ਬਾਲ ਵੱਜ ਗਈ।
ਉਹ ਕੀ ਕਰਨ ਆਏ ਸੀ ਸਰ ਉੱਥੇ?
ਉਹ ਸਰ ਆਪਣਾ ਇੰਜੋਇਮੈਂਟ ਕਰਦੇ ਆ ਜੀ, ਉੱਥੇ ਪਾਰਟੀ ਕਰਦੇ ਆ, ਹਰ ਐਤਵਾਰ ਉੱਥੇ ਕ੍ਰਿਕਟ ਖੇਡਦੇ ਆ ਜੀ ਤੇ ਉਹ ਇੰਜੋਇਮੈਂਟ ਕਰਦੇ ਆ ਜੀ। ਸਾਡੇ ਬੱਚੇ ਦੀ ਬੋਲ ਉਹਨਾਂ ਦੀ ਵੱਜ ਗਈ ਇੱਕ ਪਰਸਨ ਦੇ। ਉਹਨਾਂ ਨੇ ਬੱਚਿਆਂ ਨੂੰ ਗਾਲਾਂ ਕੱਢੀਆਂ, ਮਾਂ ਭੈਣ ਦੀਆਂ, ਕੁੜੀਆਂ, ਛੋਟੀ ਛੋਟੀ ਕੁੜੀਆਂ ਨੂੰ।
ਤੇ ਜਦੋਂ ਮੈਂ ਉਹਨਾਂ ਨੂੰ ਰੋਕਣ ਆਇਆ ਤੇ ਮੇਰੇ ਨਾਲ ਹੱਥੋਂ ਪਾਈ ਕੀਤੀ ਆ ਤੇ ਮੇਰੇ ਮੂੰਹ ਤੇ ਮਾਰਿਆ ਜੀ, ਮੈਂ ਬੇਹੋਸ਼ ਹੋ ਗਿਆ ਜੀ। ਮੇਰੇ ਬੱਚਿਆਂ ਨੇ ਮੇਰੇ ਮੂੰਹ ਦੇ ਉੱਤੇ ਪਾਣੀ ਪਾ ਕੇ ਮੈਨੂੰ ਹੋਸ਼ 'ਚ ਲਿਆਂਦਾ। ਆਹ ਕੱਪੜੇ ਪਾੜ ਦਿੱਤੇ ਆ ਜੀ, ਆਹ ਸਾਰਾ ਸਨੈਚ ਕੀਤਾ ਜੀ। ਉਸ ਤੋਂ ਬਾਅਦ ਮੇਰੇ ਹੀ ਅਗੇਂਸਟ ਉਹ ਪੁਲਿਸ ਦੇ ਵਿੱਚ ਕਾਰਵਾਈ ਕਰ ਰਹੀ ਹੈ ਤੇ ASI ਸਾਹਿਬ ਦਾ ਮੈਨੂੰ ਫੋਨ ਆਇਆ ਵਾ ਕਿ ਥਾਣੇ ਆ ਕੇ ਰਿਪੋਰਟ ਕਰਵਾਈ। ਮੈਂ ਇੱਥੇ ਹੈਗਾ ਜੀ, ਮੈਂ ਕਿਵੇਂ ਜਾਵਾਂ ਜੀ ਥਾਣੇ? ਇਹਨਾਂ ਦੇ ਜਿਹੜੇ ਮੈਂ ਇਹ ਮੰਗ ਕਰਦਾ ਜੀ, ਜਿਹੜੇ ਇਹ ਬੰਦੇ 'ਚ ਇਨਵੋਲਵ ਆ ਸੁਖਦੇਵ ਸਿੰਘ ਨਾਨਕਪੁਰੀਆ ਜੀ, ਇਹ ਆਪਣੇ ਆਪ ਨੂੰ ਪੋਲੀਟੀਸ਼ੀਅਨ ਕਹਿੰਦੇ ਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ?
ਇਹਨਾਂ ਨੇ ਸਾਨੂੰ ਉੱਥੇ ਵੀ ਧਮਕਾਇਆ। ਇਹਨਾਂ ਦੇ ਨਾਲ ਬਲਵਿੰਦਰ ਸਿੰਘ ਮੋਮੀ ਐਡਵੋਕੇਟ ਨੇ ਜੀ, ਹਰਪਾਲ ਸਿੰਘ ਥਿੰਦ ਜਿਹੜੇ ਹੈਗੇ ਜੀ ਸਿੰਘ ਕਲੀਨਿਕ ਵਾਲੇ ਜੱਟਪੁਰਾ, ਇਹ ਨਾਲ ਹੈ ਜੀ। ਤੇ ਇਹਨਾਂ ਦੇ ਜਿਹੜੇ ਮੋਹਰੀ ਸੀਗੇ, ਜਿਨ੍ਹਾਂ ਨੇ ਰੋਡ ਲੈ ਕੇ ਆਏ ਸੀਗੇ ਜੀ, ਪ੍ਰਕਾਸ਼ ਸਿੰਘ ਭੰਡਾਲ ਜੀ, ਇਹ ਮਾਡਲ ਟਾਊਨ ਵਿੱਚ ਰਹਿੰਦੇ ਆ ਜੀ, ਅਮਰੀਕਾ ਤੋਂ ਆਏ ਹੋਏ ਆ। ਇਹ ਸਭ ਤੋਂ ਮੋਹਰੀ ਸੀਗੇ ਜੀ। ਨਾਲ ਉਹਨਾਂ ਦੇ ਨਾਲ ਸੁਖਦੇਵ ਸਿੰਘ ਨਾਨਕਪੁਰੀਆ ਦੇ ਦੋਵੇਂ ਭਰਾ ਗੁਰਮੇਲ ਸਿੰਘ, ਜਿਹਨੇ ਮੈਨੂੰ ਮਾਰਿਆ, ਮੂੰਹ ਦੇ ਉੱਤੇ ਮਾਰਿਆ ਵਾ ਜੀ, ਤੇ ਨਾਲ ਸੁਖਦੇਵ ਸਿੰਘ ਜਿਹੜੇ ਹੈਗੇ ਜੀ ਇਹਨਾਂ ਦੇ ਭਰਾ ਸੁਖਦੇਵ ਸਿੰਘ ਨਾਨਕਪੁਰੀ, ਇਹਨਾਂ ਸਾਰਿਆਂ ਨੇ ਮਿਲ ਕੇ ਕੁੱਟਿਆ ਸਾਨੂੰ ਔਰ ਬੱਚੇ ਡਰੇ ਹੋਏ, ਸਹਿਮੇ ਹੋਏ ਸੀਗੇ ਜੀ। ਇਹਦੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਜੀ ਇੱਥੇ ਬੱਚਿਆਂ ਦੀ ਸੁਰੱਖਿਆ ਕੀਤੀ ਜਾਵੇ, ਇੱਦਾਂ ਦੇ ਜਿਹੜੇ ਅਨਸਰ ਹੈਗੇ ਆ ਇਹਨਾਂ ਦੀ ਕਾਰਵਾਈ ਕੀਤੀ ਜਾਵੇ।